ਵਿਧਾਨ ਸਭਾ ਹਲਕਾ ਬੱਲੂਆਣਾ ਦੇ ਬੁਰਜ ਮੁਹਾਰ ਬਲਾਕ ਸੰਮਤੀ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਜਿੰਦਰ ਸਿੰਘ ਡਿੰਪਲ ਬਰਾੜ ਵੱਲੋਂ ਅੱਜ ਪਿੰਡ ਰੂਹੇੜਿਆਂਵਾਲੀ ਵਿੱਚ ਸਰਪੰਚ ਵਿਜੇ ਸਹਾਰਨ ਦੇ ਨਾਲ ਪਿੰਡ ਵਿੱਚ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਤੇ ਉਹਨਾਂ ਨੇ ਚੋਣ ਪ੍ਰਚਾਰ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ।
ਹੈਗੇ ਆਮ ਆਦਮੀ ਪਾਰਟੀ ਤੋਂ, ਤੇ ਆਪਾਂ ਇਹ ਦੋਵੇਂ ਵੋਟਾਂ ਝਾੜੂ ਨੂੰ ਦੇ ਕੇ ਕਾਮਯਾਬ ਬਣਾਉਣਾ ਹੈ। ਤੇ ਆਪਾਂ ਕਿਉਂਕਿ ਅਜੇ ਸਵਾ ਸਾਲ ਸਰਕਾਰ ਦਾ ਪਿਆ ਹੈ, ਸਰਕਾਰ ਨੇ ਅਜੇ ਬਹੁਤ ਕੰਮ ਜਿਹੜੀ ਆਪਾਂ ਬਣਾਈ ਰੱਖਣੀ ਹੈ, ਤੇ ਆਪਾਂ ਸਾਰੇ ਡਿੰਪਲ ਬਾਈ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਜਿਤਾਉਣਾ ਹੈ। ਇਹੀ ਤੁਹਾਡੇ ਅੱਗੇ ਸਭ ਅੱਗੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰਿਆਂ ਨੂੰ। ਤੁਸੀਂ ਸਾਰੇ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੀ ਚੌਦਾਂ ਤਰੀਕ ਨੂੰ ਇਲੈਕਸ਼ਨ ਹੈ, ਸਾਡੀ ਵੱਧ ਤੋਂ ਵੱਧ ਸਪੋਰਟ ਕਰੋ।
ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਚੌਦਾਂ ਤਰੀਕ ਨੂੰ ਵੋਟਾਂ ਪੈ ਰਹੀਆਂ, ਤੇ ਆਪਣੇ ਬੁਰਜ ਮੁਹਾਰ ਤੋਂ ਜਿਹੜਾ ਜ਼ੋਨ ਹੈ ਸਾਡਾ, ਉਹਦੇ ਵਿੱਚ ਜਿਵੇਂ ਪਿੰਡ ਗੋਬਿੰਦਗੜ੍ਹ ਹੈ, ਬੁਰਜ ਮੁਹਾਰ ਹੈ, ਰੂੜਿਆਂ ਵਾਲੀ ਤੇ ਕੜਾਕਾ ਸਿੰਘ ਢਾਣੀ ਹੈ, ਉਹਦੇ ਵਿੱਚੋਂ ਸਾਡੇ ਭਰਾ ਡਿੰਪਲ ਜੀ ਖੜੇ ਹੋਏ ਹੈ, ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਇਹਨਾਂ ਨੂੰ ਜਿਤਾਈਏ। ਤੇ ਸਾਰਿਆਂ ਨੂੰ ਆਪਾਂ ਪਿੰਡ ਵਾਸੀਆਂ ਨੂੰ ਅੱਜ ਬੇਨਤੀ ਕਰਨਾ ਹੈ, ਸਾਰਿਆਂ ਨੂੰ ਕਹਿਣਾ ਹੈ। ਮੁੱਦਾ ਬਾਈ ਜੀ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ ਵੀ ਪਹਿਲਾ ਕੰਮ ਜਿਹੜਾ ਬਿਜਲੀ ਲੋਕਾਂ ਨੂੰ ਫਰੀ ਦਿੱਤੀ ਹੈ। ਹੁਣ ਹਰ ਘਰ ਦਾ ਜ਼ਿਆਦਾ ਨਹੀਂ ਤਾਂ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਬਚ ਰਿਹਾ। ਇਹ ਸਭ ਤੋਂ ਵੱਡਾ ਮੁੱਦਾ ਹੀ ਹੈ। ਜੇ ਲੋਕ ਸਮਝਣਗੇ ਤਾਂ ਇਸ ਤੋਂ ਵੱਡੀ ਕੋਈ ਛੂਟ ਕਿਸੇ ਸਰਕਾਰ ਨੇ ਅਜੇ ਤੱਕ ਨਹੀਂ ਦਿੱਤੀ ਹੋਈ। ਇਹ ਵੀ ਹੈ, ਹੋਰ ਵੀ ਸਰਕਾਰ ਨੇ ਖੇਡ ਸਟੇਡੀਅਮ ਦਿੱਤੇ ਹੈ, ਨਸ਼ਿਆਂ ਵਾਸਤੇ ਬਹੁਤ ਸਰਕਾਰ ਕੰਮ ਕਰ ਰਹੀ ਹੈ, ਤੇ ਹੋਰ ਵੀ ਕੰਮ ਸਰਕਾਰ ਕਨੀਓ ਕੰਮ ਕਨੀਓ ਕੋਈ ਕਮੀ ਨਹੀਂ ਹੈ। ਅੱਗੇ ਵੀ ਸਰਕਾਰ ਅਜੇ ਸਰਕਾਰ ਦਾ ਟਾਈਮ ਪਿਆ, ਅਜੇ ਹੋਰ ਕੰਮ ਬਹੁਤ ਕੰਮ ਹੋਣੇ।
ਪ੍ਰਚਾਰ ਇਹੀ ਹੈ ਕਿ ਆਪਣੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਵੋਟਾਂ ਪਾਉਣ, ਵੱਧ ਤੋਂ ਵੱਧ ਸਹਿਯੋਗ ਕਰਨ। ਸਾਰਿਆਂ ਨੂੰ ਅਪੀਲ ਹੀ ਹੈ ਜੀ। ਭਰੋਸੇ ਇਹੀ ਹੈ ਜੀ, ਜਿਹੜੀ ਆਪਣੇ ਕੰਮ ਜਿਹੜੀ ਗੌਰਮੈਂਟ ਬਹੁਤ ਵਧੀਆ ਕਰ ਰਹੀ ਹੈ ਜੀ। ਬਿਜਲੀ ਦਾ ਲੈ ਲਓ, ਪਾਣੀ ਦੇ ਮੁੱਦੇ 'ਤੇ ਲੈ ਲਓ, ਟੇਲਾਂ ਤੱਕ ਪਾਣੀ ਦਾ ਜਿਹੜਾ ਮੁੱਦਾ ਹੈ ਉਹ ਵੀ ਪਾਣੀ ਪਹੁੰਚਾ ਰਹੀ ਹੈ ਗੌਰਮੈਂਟ ਜੀ। ਬਾਕੀ ਕੰਮ ਜੋ ਵੀ ਹੈ ਪਹਿਲ ਦੇ ਆਧਾਰ 'ਤੇ ਸਾਰਿਆਂ ਦੇ ਹੋ ਰਹੇ ਹੈ ਜੀ। ਬਹੁਤ ਹੀ ਵਧੀਆ ਮਿਲ ਰਿਹਾ ਜੀ। ਵੱਧ ਚੜ੍ਹ ਕੇ ਲੋਕ ਵੱਧ ਤੋਂ ਵੱਧ ਸਾਥ ਦੇ ਰਹੇ ਹੈ ਜੀ। ਸਾਡੇ ਪਿੰਡਾਂ ਦੇ ਨੇੜ ਦੇ ਸਾਰੇ ਜਾਣ ਪਛਾਣ ਵਾਲੇ ਹੈਗੇ ਆ ਜੀ, ਸਾਰੇ ਵੱਧ ਤੋਂ ਵੱਧ ਸਪੋਰਟ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਾਡੇ ਬਾਈ ਹਰਵਿੰਦਰ ਸਿੰਘ ਅ, ਡਿੰਪਲ ਬਰਾੜ ਇਸ ਇਲੈਕਸ਼ਨ ਲੜ ਰਹੇ ਹੈ। ਅਸੀਂ ਸਾਰਿਆਂ ਨੂੰ ਸਪੋਰਟ ਕਰਦੇ ਹਾਂ ਕਿ ਇਸ ਜ਼ੋਨ 'ਚੋਂ ਵੱਧ ਤੋਂ ਵੱਧ ਨੂੰ ਸਪੋਰਟ ਕੀਤੀ ਜਾਵੇ। ਆ ਅੱਜ ਦੇ ਟਾਈਮ ਆਮ ਆਦਮੀ ਪਾਰਟੀ ਸਰਕਾਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਬੁਢਾਪਾ ਪੈਨਸ਼ਨਾਂ ਨੂੰ ਲੈ ਕੇ, ਨਰੇਗਾ ਨੂੰ ਲੈ ਕੇ, ਅ, ਕਣਕ ਦੀ ਵੰਡ ਨੂੰ ਲੈ ਕੇ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਸਰਕਾਰ ਨੇ ਗਰਾਊਂਡ ਲੈਵਲ ਤੱਕ ਪਹੁੰਚਾਈ ਹੈ। ਸਭ ਤੋਂ ਵੱਡਾ ਜਿਹੜਾ ਉਪਰਾਲਾ ਉਹਨਾਂ ਨੇ ਕੀਤਾ ਹੈ, ਤਿੰਨ ਪਵਿੱਤਰ ਸ਼ਹਿਰ ਅਲਾਉਂਸੇ ਹੈ। ਬੜੀਆਂ ਪੰਥਕ ਸਰਕਾਰਾਂ ਰਹਿ ਗਈਆਂ, ਬੜੇ ਵੱਡੇ ਵੱਡੇ ਰਾਜਨੀਤਿਕ ਲੀਡਰ ਇੱਥੇ ਰਹਿ ਗਏ, ਉਹਨਾਂ ਨੇ ਇਹ ਕੰਮ ਨਹੀਂ ਕੀਤੇ ਸੀਗੇ। ਬਹੁਤ ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਤੇ ਅਸੀਂ ਅੱਜ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਲੈਵਲ ਤੋਂ ਅਸੀਂ ਇਹਨਾਂ ਬਾਈ ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜਿਹੜੀ ਸਾਡੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚੂਗੀ ਤੇ ਉੱਪਰ ਸੈਂਟਰ ਤੱਕ ਵੀ ਪਹੁੰਚੂਗੀ। ਧੰਨਵਾਦ ਸਾਰਿਆਂ ਦਾ।